MOHALI ਵੱਲੋਂ ਵਿਜੀਬਿਲਟੀ ਘੱਟ ਹੋਣ ਦੇ ਚਲਦਿਆਂ ਦਿੱਤੀਆਂ ਗਈਆਂ ਰਿਫਲੈਕਟਿੰਗ ਬੈਲਟਸ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ MOHALI ਨੇ ਦੱਸਿਆ ਕਿ MOHALI ਵਿੱਚ ਪੀਸੀਆਰ ਵੈਨਾਂ ਨੂੰ ਅਪਗ੍ਰੇਡ ਕਰ ਦਿੱਤਾ ਗਿਆ ਤੇ ਇਹਨਾਂ ਵਿੱਚ ਹਾਈ ਡੈਫੀਨੇਸ਼ਨ ਕੈਮਰੇ ਫਾਈਵ ਜੀ ਸਿਮ ਦੇ ਨਾਲ ਲਗਾ ਦਿੱਤੇ ਗਏ ਹਨ ਤੇ ਹਰੇਕ ਪੀਸੀਆਰ ਵੈਨ ਵਿੱਚ G P R S system fix ਕਰ ਦਿੱਤਾ ਗਿਆ ਤਾਂ ਜੋ ਹਰੇਕ ਗੱਡੀ ਦੀ ਲੋਕੇਸ਼ਨ ਟਰੈਪ ਕੀਤੀ ਜਾ ਸਕੇ।
ਅ, ਪਾਰਕ ਸਾਹਿਬ, ਅੱਜ ਪੀਸੀਆਰ ਪਾਰਟੀਆਂ ਨੂੰ ਜਿਹੜੀਆਂ ਬੈਲਟਾਂ ਦਿੱਤੀਆਂ, ਇਹਨਾਂ ਦਾ ਮਕਸਦ ਕੀ ਹੈ ਤੇ ਕਿੰਨੀਆਂ ਜਿਹੜੀਆਂ ਪੂਰੀ ਟੀਮ ਦਿੱਤੀਆਂ ਗਈਆਂ, ਜ਼ਿਲ੍ਹੇ 'ਚ ਦਿੱਤੀਆਂ ਗਈਆਂ ਜਾਂ ਸ਼ਹਿਰ ਦੇ ਲਈ?
ਇਹ ਸਾਰੇ ਜ਼ਿਲ੍ਹੇ ਲਈ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਹਰਿੰਦਰ ਮਾਨ ਜੀ ਵੱਲੋਂ, ਜਿਹੜੇ ਸਾਡੇ ਡੀਐਸਪੀ ਹੈਗੇ ਪੀਸੀਆਰ ਦੇ ਅ, ਅ, ਸਾਡੇ ਲਹਿਲ ਸਾਹਿਬ ਵੱਲੋਂ, ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ ਕਿ ਹੁਣ ਸਰਦੀਆਂ ਦਾ ਮੌਸਮ ਹੈਗਾ ਅ, ਤੇ ਦਿਨੇ ਵੀ ਪ੍ਰੋਬਲਮ ਹੁੰਦੀ ਕਈ ਵਾਰੀ ਵਿਜ਼ੀਬਿਲਟੀ ਦੀ, ਰਾਤ ਨੂੰ ਤਾਂ ਕਾਫੀ ਦਿੱਕਤ ਆਉਂਦੀ ਹੈ, ਹਾਈ ਸਪੀਡ ਟ੍ਰੈਫਿਕ ਹੁੰਦਾ ਹੈ, ਤਾਂ ਸਾਰੇ ਮੁਲਾਜ਼ਮਾਂ ਲਈ ਇਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ। ਫਿਲਹਾਲ ਪੰਜ ਸੌ ਬੈਲਟਾਂ ਇਹਨਾਂ ਨੇ ਜਿਹੜੀ ਹੈਗੀ ਸੀਐਸਆਰ ਦੇ ਵਿੱਚ ਲਈ ਹੈ, ਜੋ ਕਿ ਇੱਕ ਵੱਖਰੇ ਕਲਰ ਦੀ ਤੁਸੀਂ ਦੇਖ ਰਹੇ ਹੋ। ਪੁਲਿਸ ਦੇ ਲਈ ਅਸੀਂ ਬਲੂ ਕਲਰ ਦੀ ਰਿਫਲੈਕਟਿਵ ਬੈਲਟ ਲਿੱਤੀ ਹੈ। ਰਾਤ ਨੂੰ ਅੱਛੀ ਰਿਫਲੈਕਸ਼ਨ ਦੀ ਟੈਸਟ ਕਰਕੇ ਸਾਰੇ ਮੁਲਾਜ਼ਮਾਂ ਨੂੰ, ਪੀਸੀਆਰ ਨੂੰ, ਟ੍ਰੈਫਿਕ ਨੂੰ ਦਿੱਤੀ ਗਈ ਹੈ। ਇਸ ਤੋਂ ਬਾਅਦ ਜਦੋਂ ਹੋਰ ਬੈਲਟਾਂ ਆਉਣਗੀਆਂ ਤਾਂ ਥਾਣੇ ਦੇ ਮੁਲਾਜ਼ਮਾਂ ਨੂੰ, ਜਿਹੜੇ ਰਾਤ ਨੂੰ ਨਾਕੇ ਤੇ ਡਿਊਟੀ ਕਰਦੇ ਹੈ, ਅਫਸਰਾਂ ਦੇ ਗਨਮੈਨਾਂ ਨੂੰ, ਸਾਰਿਆਂ ਨੂੰ ਇਹ ਬੈਲਟਾਂ ਪੂਰੇ MOHALI ਜ਼ਿਲ੍ਹੇ ਦੀ ਇਕੱਲੀ ਇਕੱਲੀ ਫੋਰਸ ਨੂੰ ਦਿੱਤੀ ਜਾਏਗੀ। ਇਹਦਾ ਮਕਸਦ ਇਹੀ ਹੈ ਕਿ ਇੱਕ ਤਾਂ ਆਪਣੇ ਮੁਲਾਜ਼ਮ ਦੀ ਸੇਫਟੀ ਰਹੇ, ਦੂਜਾ ਇਹ ਜਿਹੜਾ ਹੈਗਾ ਤੁਹਾਨੂੰ ਬੁਲਾ ਕੇ ਦੱਸਣ ਦਾ ਮਕਸਦ ਇਹ ਸੀਗਾ ਕਿ ਲੋਕਾਂ ਦੇ ਵਿੱਚ ਵੀ ਜਾਗਰੂਕਤਾ ਆਵੇ, ਜਿਹੜੇ ਰਾਤ ਨੂੰ ਚੱਲਦੇ ਹੈ ਆਪਣੀ ਸੇਫਟੀ ਰੱਖਣ। ਜੇ ਜਿਹੜੇ ਕੋਈ ਵਿਅਕਤੀ ਸਵੇਰੇ ਰਨਿੰਗ ਰੁਨਿੰਗ ਕਰਦੇ ਹੈ, ਕਈ ਲੋਕ ਸਾਈਕਲਿੰਗ ਕਰਦੇ ਹੈ, ਆਪਣੀ ਉਹ ਸਾਈਕਲ ਦੇ ਪਿੱਛੇ ਬਲਿੰਕਰ ਵਗੈਰਾ ਲਾ ਕੇ ਜਾਂ ਰਿਫਲੈਕਟਿੰਗ ਚੀਜ਼ਾਂ ਲਾ ਕੇ ਹੀ ਇਸ ਤਰੀਕੇ ਨਾਲ ਹੀ ਚੱਲਣਾ ਚਾਹੀਦਾ।
ਇਸ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਪੀਸੀਆਰ ਵੈਨਾਂ ਤੇ ਲੱਗੀ ਹੈ, ਇਹਨਾਂ ਦੇ ਕੈਮਰੇ ਲੱਗੇ ਨੇ, ਕੀ ਕੀ ਹੁਣ ਹੈ ਇਹਦੇ ਵਿੱਚ ਇਹਦੇ ਵਿੱਚ?
ਇਹ ਜੀ ਪੀਸੀਆਰ ਜਿਹੜੇ ਸਾਡੇ ਫਿਰ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਤੇ ਜਿਹੜੇ ਪੀਸੀਆਰ ਦੇ ਆਪਣੇ ਡੀਐਸਪੀ ਲਹਿਲ ਸਾਹਿਬ ਹੈ, ਇਹਨਾਂ ਨੇ ਤੁਸੀਂ ਦੇਖ ਸਕਦੇ ਹੋ ਬੜੀ ਮਿਹਨਤ ਨਾਲ ਇਹ ਸਾਰੇ ਵਹੀਕਲ ਤਿਆਰ ਕਰਵਾਏ ਹੈ। ਇੱਕ ਪੀਸੀਆਰ ਦੇ ਵਹੀਕਲਸ ਦੀ ਜਿਹੜੀ ਹੈ ਇੱਕੋ ਹੀ ਪੈਟਰਨ ਤੇ ਤਿਆਰ ਕੀਤੇ ਗਏ। ਇਹਨਾਂ ਦੀ ਜਿਹੜੀ ਲਾਈਟਾਂ ਹੈਗੀ ਹੈ ਦੋ ਫੀਟ ਉੱਚੀ ਕਰਕੇ ਲਾਈ ਗਈ ਹੈ, ਡਬਲ ਹੂਟਰ ਲਾਏ ਗਏ ਤਾਂ ਕਿ ਜਿਹੜੀ ਰਾਤ ਦਿਨ ਰਾਤ ਹੂਟਰ ਮਾਰਦੀ ਹੈ ਤਾਂ ਇੱਕ ਦੂਰ ਤੱਕ ਵਿਜ਼ੀਬਿਲਟੀ ਬਣੇ। ਤੀਜਾ ਇਹਦੇ ਵਿੱਚ ਜਿਹੜੇ ਹੈਗੇ ਕਾਫੀ ਅੱਛੀ ਹਿਕਵਿਜ਼ਨ ਕੰਪਨੀ ਦੇ ਇਹ ਅ, ਕਾਫੀ ਕੋਸਟਲੀ ਕੈਮਰੇ ਤਿੰਨ ਸੌ ਸੱਠ ਡਿਗਰੀ ਰੋਟੇਸ਼ਨ ਦੇ ਲਾਏ ਗਏ ਹੈ। ਇਹਦੇ ਵਿੱਚ ਫਾਈਵ ਜੀ ਸਿਮ ਲੱਗਿਆ ਹੋਇਆ ਹੈ, ਜੋ ਕਿ ਇਹ ਦਿਖਾਣਗੇ ਤੁਹਾਨੂੰ ਕਿ ਆਪਣੇ ਫੋਨ ਦੇ ਵਿੱਚ ਵੀ ਜਿਹੜਾ ਹੈਗਾ ਅਫਸਰਾਂ ਦੇ ਫੋਨ ਦੇ ਵਿੱਚ ਪੁਲਿਸ ਕੰਟਰੋਲ ਰੂਮ ਦੇ ਵਿੱਚ ਲਾਈਵ ਇਹਦੀ ਫੀਡ ਚੱਲਦੀ ਹੈ। ਸੋ ਰਾਤ ਨੂੰ ਜਿਹੜੇ ਹੁਣ ਆਪਣੇ ਆਪਣੇ ਨਾਕੇ ਲੱਗ ਰਹੇ ਜਿਹੜੇ ਮੇਨ ਮੇਨ ਚੌਂਕਾਂ ਤੇ, ਉਹਦੇ ਵਿੱਚ ਵੀ ਪੀਸੀਆਰ ਖੜਦੀ ਹੈ, ਲਾਅ ਆਰਡਰ ਦੇ ਵਿੱਚ ਵੀ ਜਾ ਕੇ ਖੜਦੀ ਹੈ। ਜਿੱਥੇ ਤੇ ਸੁਰੱਖਿਆ ਦਾ ਸਾਨੂੰ ਲੱਗਦਾ ਹੈ ਕਿ ਕੋਈ ਖਦਸ਼ਾ ਹੈਗਾ, ਉੱਥੇ ਨੂੰ ਪਹਿਲਾਂ ਖੜਾ ਕੇ ਲਾਈਵ ਕੈਮਰਾ ਚਲਾਇਆ ਜਾਂਦਾ ਹੈ ਜੀ।
ਸਰ, ਨਵੇਂ ਸਾਲ ਨੂੰ ਲੈ ਕੇ ਵੀ ਕੁਝ ਖਾਸ ਤਿਆਰੀਆਂ ਕੀਤੀਆਂ ਗਈਆਂ ਇਹਨਾਂ ਨੂੰ ਲੈ ਕੇ? ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਕਿ ਕਈ ਤਰ੍ਹਾਂ ਦੇ ਫੰਕਸ਼ਨ ਹੁੰਦੇ ਨੇ।